WTO ਜਿਹੜਾ ਅੱਜ ਭਾਰਤ ਦੇ ਉੱਤੇ ਪ੍ਰੈਸ਼ਰ ਪਾ ਰਿਹਾ ਕਿ MSP ਜਿਹੜੀ ਆ ਉਹਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ। WTO ਉਹ ਅੱਜ ਇਸ ਗੱਲ ਦੇ ਪ੍ਰੈਸ਼ਰ ਦੇ ਵਿੱਚ ਉਹ ਅਬੂ ਧਾਬੀ ਦੇ ਵਿੱਚ ਇੱਕ ਵੱਡੀ ਕਨਵੈਨਸ਼ਨ ਕਰ ਰਿਹਾ 5 ਦਿਨ ਦੀ, ਔਰ ਉਹਦਾ ਮੇਨ ਏਜੰਡਾ ਵੀ ਭਾਰਤ ਆ। ਅੱਜ ਕਨਵੈਨਸ਼ਨ ਹੋ ਰਹੀ ਹੈ ਅਬੂ ਧਾਬੀ ਦੇ ਵਿੱਚ, ਅੱਜ ਤੋਂ ਸ਼ੁਰੂ ਹੋ ਕੇ 29 ਤਰੀਕ ਤੱਕ ਚੱਲੂਗੀ। ਉਹਦਾ ਏਜੰਡੇ ਜਿੰਨੇ ਵੀ ਲੱਗੇ ਹੋਏ ਆ ਉਹ ਭਾਰਤ ਲਈ ਬਹੁਤ ਹੀ ਘਾਤਕ ਹੋਣਗੇ। ਭਾਰਤ ਦੇ ਵਿੱਚ ਜਿਹੜੇ ਲੋਕਾਂ ਨੂੰ ਹੈਂਡ ਟੂ ਮਾਊਥ ਕਰ ਦੇਣਗੇ, ਕਿਉਂਕਿ ਉਹ ਚਾਹੁੰਦੇ ਆ ਕਿ ਹੈਂਡ ਟੂ ਮਾਊਥ ਹੋ ਜਾਣ ਤੇ ਅੰਦੋਲਨ ਜਿਹੜਾ ਆ ਇਹ ਕਦੇ ਵੀ ਨਾ ਕਰ ਸਕਣ।
ਕਿਸਾਨੀ ਦੇ ਮਗਰ ਕਾਹਨੂੰ ਪੂੰਜੀਵਾਦ ਪੈ ਗਿਆ ਹੈ, ਜਾਂ WTO ਦੀ ਗੱਲ ਕਰੀਏ, ਇਹ ਕਨਵੈਨਸ਼ਨ ਕਾਹਨੂੰ ਕਿਸਾਨੀ ਦੇ ਉੱਤੇ ਇੰਨੀ ਫੋਕਸ ਹੋ ਗਈ ਹੈ ਕਿ ਉਹਦੇ ਤੋਂ ਹੁਣ ਜਦੀ ਉਹਦੀ ਮੰਗ ਹੈਗੀ, ਉਹਦੇ ਹੱਕ ਹੈਗੇ ਆ, ਉਹੀ ਖੋਹਣ ਤੇ ਤਤਪਰ ਹੋ ਗਏ।
ਅੱਜ ਦੇਖਿਆ ਜਾਵੇ WTO ਇਸੇ ਕਰਕੇ ਕਹਿ ਰਿਹਾ ਕਿ 70 ਤੋਂ 80% ਅਸੀਂ ਇਹਨਾਂ ਦੇ ਸੀਡ ਤੇ ਡਿਪੈਂਡ ਹੋ ਗਏ। ਕਿ ਜਦੋਂ ਪਿਛਲਾ ਅੰਦੋਲਨ ਚੱਲਿਆ ਉਦੋਂ ਨੋ ਫਾਰਮਰ ਨੋ ਫੂਡ ਦੇ ਨਾਰੇ ਲੱਗੇ ਸੀ, ਤੇ ਆ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਣਾ ਤੁਸੀਂ ਵਿਦਆਊਟ ਫਾਰਮਰ ਫੂਡ ਪਲਾਨ ਲੈ ਕੇ ਆਈਆਂ ਸਰਕਾਰਾਂ। ਜਦੋਂ 40-50 ਸਾਲ ਤੋਂ ਬਾਅਦ ਰਿਜ਼ਲਟ ਪਤਾ ਲੱਗਦੇ ਤਾਂ ਸਿਰਫ ਆਪਣੇ ਕੋਲ ਰੋਣ ਤੋਂ ਸਿਵਾਏ ਹੋਰ ਕੁਝ ਨਹੀਂ ਹੁੰਦਾ, ਆਪਾਂ ਕਰਨ ਵਾਲੇ ਕੁਝ ਨਹੀਂ ਹੁੰਦੇ।
ਕਿਉਂਕਿ ਹੁਣ ਜੋ ਗੱਲਾਂ ਚੱਲਦੀਆਂ ਪਈਆਂ ਉਹਦੇ 'ਚ ਇੱਕ ਗੱਲ ਕਹੀ ਜਾ ਰਹੀ ਹੈ ਕਿ ਹੁਣ ਲੋਕ ਟੁੱਟਣ ਲੱਗ ਗਏ ਨੇ, ਹੁਣ ਲੋਕ ਵਾਪਸ ਜਾਣ ਲੱਗ ਗਏ ਨੇ, ਟਰਾਲੀਆਂ ਵਾਪਸ ਵੱਲ ਨੂੰ ਮੋੜਨ ਲੱਗ ਗਏ ਨੇ, ਸ਼ੰਭੂ ਤੇ ਹੁਣ ਉਹ ਮੋਰਚਾ ਰਹਿ ਨਹੀਂ ਗਿਆ।
ਸਕੂਲ ਸਿੱਖਿਆ ਬੋਰਡ ਨੇ ਇੱਕ ਗੱਲ ਕਹੀ ਸੀ ਕਿ 10ਵੀਂ ਤੱਕ ਕਿਸੇ ਬੱਚੇ ਨੂੰ ਫੇਲ ਨਹੀਂ ਕਰਨਾ। ਉਹਨੇ ਊੜਾ ਪੜ੍ਹਿਆ ਵੀ ਨਹੀਂ, ਉਹਨੂੰ ਪਾਸ ਕਰੀ ਜਾਂਦੇ ਪਾਸ ਕਰੀ ਜਾਂਦੇ। ਜਦੋਂ ਉਹ 11ਵੀਂ ਦੇ ਵਿੱਚ ਜਾ ਕੇ ਆਪਾਂ ਉਹਦੀ ਐਡਮਿਸ਼ਨ ਕਿਸੇ ਜਗ੍ਹਾ ਤੇ ਆਪਾਂ ਉੱਦਾਂ ਦੇ ਤੇ ਕਰਾਵਾਂਗੇ, ਕੀ ਉਹ ਬੱਚਾ ਪੜ੍ਹੂਗਾ? ਸਾਡੀ ਜਿਹੜੀ ਸਾਨੂੰ ਵਿੱਦਿਅਕ ਪੱਖੋਂ ਜਿਹੜਾ ਕਮਜ਼ੋਰ ਕਰਨ ਲਈ WTO ਦੀ ਨੀਤੀ ਜਿਹੜੀ ਸੀ ਉਹ ਇਹ ਨੀਤੀ ਸੀ। ਇਹਦੇ ਵਿੱਚ ਉਹ ਚਾਹੁੰਦੇ ਹੁੰਦੇ ਕਿ ਅੰਦੋਲਨ ਜਿਹੜਾ ਸੀ ਸ਼ਾਂਤੀਪੂਰਵਕ ਰੱਖੀਏ, ਤੇ ਸਰਕਾਰਾਂ ਦੀ ਨੀਤੀ ਹੁੰਦੀ ਆ ਕਿ ਅੰਦੋਲਨ ਨੂੰ ਜਿਹੜਾ ਆ ਹਿੰਸਕ ਕਰ ਦਿੱਤਾ ਜਾਵੇ ਔਰ ਅੰਦੋਲਨ ਖਤਮ ਹੋ ਜਾਂਦਾ। ਇਸ ਵੇਲੇ ਤੁਸੀਂ ਇੱਕ ਗੱਲ ਦੇਖੋ ਕਿ 3 ਮਹੀਨੇ ਹੋ ਗਏ ਇਹਨਾਂ ਦੇ ਕੋਲੋਂ ਜਿਹੜੀ ਇਹ 2 ਰੁਪਏ ਕਿਲੋ ਵਾਲੀ ਇਲੈਕਸ਼ਨ ਸਿਰ ਤੇ ਆ, ਕਣਕ ਨਹੀਂ ਦੇ ਹੋਈ, ਕਣਕ ਅੱਜ ਕੱਲ੍ਹ ਸਰਕਾਰ ਦੇ ਕੋਲ ਹੈ ਨਹੀਂ। ਇੱਥੇ ਜੋ ਪੁਲਿਸ ਨੇ ਉਦਣ ਕੀਤਾ ਉਹ ਬੇਹੱਦ ਲੋਕਤੰਤਰ ਦਾ ਘਾਣ ਕੀਤਾ। ਜਿਹੜੇ ਸ਼ੁਭਕਰਨ ਵੀਰ ਦੇ ਗੋਲੀ ਲੱਗੀ ਔਰ ਲੱਗਣ ਕਰਕੇ ਉਹਦੀ ਮੌਤ ਹੋਈ, ਸਾਨੂੰ ਉਹਦਾ ਬੇਹੱਦ ਦੁੱਖ ਆ। ਜਾਂ ਜਿਹੜੀ ਉੱਥੇ ਦੀ ਹਰਿਆਣੇ ਦੀ ਪੁਲਿਸ ਨੇ ਜਾਂ RSS ਦੇ ਗੁੰਡਿਆਂ ਨੇ ਜਿਹੜੀ ਉੱਥੇ ਟਰੈਕਟਰ ਭੰਨਣ ਦੀ ਹੱਤਕ ਕੀਤੀ ਆ, ਉਹਦਾ ਵੀ ਅਸੀਂ ਡਟ ਕੇ ਖੰਡਨ ਕਰਦੇ ਹਾਂ ਔਰ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਤੇ ਹਰਿਆਣੇ ਵਾਲੇ ਪੁਲਿਸ ਜਾਂ ਹਰਿਆਣੇ ਦਾ ਪ੍ਰਸ਼ਾਸਨ ਇਸ ਗੱਲ ਦਾ ਦਾਅਵਾ ਤੇ ਤਾਂ ਠੋਕ ਸਕਦਾ ਜੇ ਅਸੀਂ ਭਾਰਤ ਦੇ ਨਾਗਰਿਕ ਨਹੀਂ ਹੈਗੇ। ਜਾਂ ਤਾਂ ਇਹ ਗੱਲ ਕਰਦੇ ਨੇ ਕਿ ਪੰਜਾਬ ਨਹੀਂ ਮੋਰੇ ਪਾਕਿਸਤਾਨ ਸੀ, ਪਾਕਿਸਤਾਨ ਚਲਾ ਗਿਆ, ਫਿਰ ਅਸੀਂ ਮੰਨੀਏ ਕਿ ਹਾਂ ਵੀ ਇਹ ਬਾਰਡਰ ਟੱਪ ਗਿਆ ਤੇ ਤਦ ਇਹ ਗੱਲਬਾਤ ਹੋ ਗਈ। ਰਾਸ਼ਟਰਪਤੀ ਰਾਜ ਲਾਉਣਾ ਉਹ ਸੈਂਟਰ ਦੀ ਮਰਜ਼ੀ ਆ, ਪਰ ਇਹੋ ਜਿਹੇ ਦਬਕੇ ਮਾਰ ਕੇ ਤਾਂ ਸਾਡੇ ਤੋਂ ਸਾਰਾ ਪਾਣੀ ਵੀ ਖੋਹ ਲਿਆ। ਪਹਿਲਾਂ ਅੱਤਵਾਦ ਦਾ ਦੌਰ ਆਇਆ, ਉਹਦੇ ਵਿੱਚ ਪੰਜਾਬੀਆਂ ਨੂੰ ਮਾਰਿਆ ਗਿਆ। ਉਹ ਤੋਂ ਬਾਅਦ ਨਸ਼ਿਆਂ ਦਾ ਦੌਰ ਕਿੱਡਾ ਜ਼ਬਰਦਸਤ ਲਿਆਂਦਾ ਗਿਆ, ਉਹਦੇ ਵਿੱਚ ਵੀ ਪੰਜਾਬੀਆਂ ਨੂੰ ਮਾਰਿਆ ਗਿਆ।
ਕਿਸਾਨ ਅੰਦੋਲਨ ਦੇ ਹਾਲਾਤ ਪ੍ਰਤੱਖ ਨੇ, ਸੋਸ਼ਲ ਮੀਡੀਆ ਦੇ ਉੱਤੇ ਨਜ਼ਰ ਆ ਰਿਹਾ ਆ, ਵੱਖ-ਵੱਖ ਚੈਨਲਜ਼ ਜੋ ਚਲਾਉਂਦੇ ਪਏ ਨੇ ਉਹ ਦਰਦਨਾਕ ਹੈਗਾ ਆ ਔਰ ਆਸ-ਪਾਸ ਜੋ ਹਾਲਾਤ ਬਣੇ ਹੋਏ ਨੇ ਉਹਦੇ ਤੋਂ ਵੀ ਹਰ ਕੋਈ ਵਾਕਿਫ ਹੈਗਾ। ਪਰ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਫਿਲਹਾਲ ਇਹ ਅੰਦੋਲਨ ਜਾ ਕਿੱਥੇ ਰਿਹਾ ਆ ਔਰ ਖਾਸ ਕਰਕੇ ਇਸ ਅੰਦੋਲਨ ਦੇ ਵਿੱਚ ਜੋ ਕੁਝ ਵਾਪਰਿਆ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਪਏ ਨੇ ਕਿਸਾਨੀ ਦੇ ਵਿੱਚ, ਕਿਸਾਨ ਜਥੇਬੰਦੀਆਂ ਦੇ ਵਿੱਚ ਔਰ ਸਿਆਸੀ ਪੱਧਰ ਦੇ ਉੱਤੇ, ਖਾਸ ਕਰਕੇ ਪੰਜਾਬ ਦੇ ਵਿੱਚ, ਕਿਉਂਕਿ ਇਸ ਵੇਲੇ ਜੋ ਹਾਲਾਤ ਨੇ ਉਹ ਪੰਜਾਬ ਦੇ ਵਿੱਚ ਵਿਗੜੇ ਹੋਏ ਨੇ। ਇੱਕ ਪਾਸੇ ਇੱਕ ਛਵੀ ਜਿਹੜੀ ਹੈ ਉਹ ਪੰਜਾਬ ਦੀ ਡਗਮਗਾਉਂਦੀ ਨਜ਼ਰ ਆ ਰਹੀ ਹੈ ਨੈਸ਼ਨਲ ਮੀਡੀਆ ਦੇ ਉੱਤੇ। ਇੰਟਰਨੈਸ਼ਨਲ ਮੀਡੀਆ ਜਿਸ ਧਰਨੇ ਨੂੰ ਕਵਰ ਕਰਦਾ ਪਿਆ ਹੈ, ਉਸ ਧਰਨੇ ਦਾ ਵਜੂਦ ਕੀ ਹੈ, ਭਵਿੱਖ ਕੀ ਹੈ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਹੀ ਕਨਵੈਨਸ਼ਨ ਸ਼ੁਰੂ ਹੋਈ ਹੈ WTO ਦੀ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਕਨਵੈਨਸ਼ਨ ਸ਼ੁਰੂ ਹੁੰਦੀ ਹੈ ਅੱਜ ਤੋਂ। ਔਰ ਇਸ ਕਨਵੈਨਸ਼ਨ ਦੇ ਨਾਲ ਕਿਸਾਨਾਂ ਨੂੰ ਕਿਉਂ ਢਾਹ ਲੱਗੂਗੀ, ਕਿਸਾਨੀ ਨੂੰ ਕਿਉਂ ਢਾਹ ਲੱਗੂਗੀ, ਕਿਉਂ ਵਾਰ-ਵਾਰ ਕਿਸਾਨ ਲੀਡਰ WTO ਦੀ ਕਨਵੈਨਸ਼ਨ ਚੋਂ, WTO ਦੇ ਵਿੱਚੋਂ ਭਾਰਤ ਨੂੰ ਬਾਹਰ ਹੋਣ ਦੀ ਹਦਾਇਤ ਕਰਦੇ ਨਜ਼ਰ ਆ ਰਹੇ ਨੇ, ਇਹ ਜਾਣ ਲੈਣਾ ਵੀ ਬਹੁਤ ਜ਼ਰੂਰੀ ਹੈ। ਸਾਡੇ ਨਾਲ ਸੀਨੀਅਰ ਕਿਸਾਨ ਲੀਡਰ ਬਲਵਿੰਦਰ ਸਿੰਘ ਮੱਲੀ ਨੰਗਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਇਹ ਪੂਰਾ ਮਾਮਲਾ ਕੀ ਹੈ। ਮੱਲੀ ਨੰਗਲ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਤੁਹਾਡੇ ਚੈਨਲ ਦੇ ਸਰੋਤਿਆਂ ਨੂੰ ਔਰ ਤੁਹਾਡਾ ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਚੱਲ ਕੇ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਆ। ਗੱਲ ਇਸ ਤਰ੍ਹਾਂ ਕਿ ਜਿਹੜੀ ਤੁਸੀਂ ਗੱਲ ਕੀਤੀ ਆ ਕਿ WTO ਦੀ, ਅੱਜ ਅਬੂ ਧਾਬੀ ਦੇ ਵਿੱਚ ਉਹਨਾਂ ਦੀ ਕਨਵੈਨਸ਼ਨ ਜਿਹੜਾ ਉੱਥੇ ਸੰਮੇਲਨ ਆ ਉਹ ਸ਼ੁਰੂ ਹੋਇਆ 5 ਦਿਨ ਦਾ। ਦੇਖੋ, ਇੱਕ ਪਾਸੇ ਕਿਸਾਨੀ ਅੰਦੋਲਨ ਜਿਹੜਾ ਆ ਪੂਰੇ ਜ਼ੋਰ ਤੇ ਚੱਲ ਰਿਹਾ, ਪੰਜਾਬ ਦੇ ਵਿੱਚ ਸ਼ਹਾਦਤਾਂ ਹੋ ਰਹੀਆਂ ਔਰ ਬੇਹਿਸਾਬ ਸਾਡਾ ਨੁਕਸਾਨ ਹੋਇਆ, ਬਹੁਤ ਸਾਡੇ ਜਿਹੜੇ ਕਿਸਾਨ ਵੀਰ ਆ ਉਹਨਾਂ ਦੇ ਸੱਟਾਂ ਲੱਗੀਆਂ ਔਰ ਕਈ ਇੱਥੋਂ ਤੱਕ ਕਿ ਆਪਣੇ ਬਾਡੀ ਦੇ ਕਈ ਅੰਗ ਵੀ ਜਾਣੀ ਕਿ ਗਵਾ ਚੁੱਕੇ ਹੈ ਨਾ। ਤੇ ਦੂਜੇ ਪਾਸੇ WTO ਜਿਹੜਾ ਅੱਜ ਭਾਰਤ ਦੇ ਉੱਤੇ ਪ੍ਰੈਸ਼ਰ ਪਾ ਰਿਹਾ ਕਿ MSP ਜਿਹੜੀ ਆ ਉਹਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ। ਸਾਡੀ ਲੜਾਈ ਆ ਕਿ ਸਾਡੀ MSP ਜਿਹੜੀ ਆ 23 ਫਸਲਾਂ ਦੇ ਉੱਤੇ ਸਾਡੀ ਜਿਹੜੀ ਮੰਗ ਆ ਉਹਨੂੰ ਪੱਕੇ ਤੌਰ ਦੇ ਉੱਤੇ ਜਿਹੜਾ ਆ ਐਲਾਨਿਆ ਜਾਵੇ, ਕਿਉਂਕਿ MSP ਤਾਂ ਪਹਿਲਾਂ ਐਲਾਨੀ ਹੋਈ ਆ, ਉਹਦਾ ਮੰਡੀਕਰਨ ਜਿਹੜਾ ਸਾਡੀ ਜਿਹੜੀ ਅਸਲ ਮੰਗ ਆ ਨਾ ਉਹ ਸਾਡੀ ਹੈਗੀ ਮੰਡੀਕਰਨ। ਮੰਡੀਕਰਨ ਸਾਡਾ ਜ਼ਰੂਰੀ ਉਹਦਾ ਜਿਹੜਾ ਚੱਲਣਾ ਚਾਹੀਦਾ। MSP ਤਾਂ ਬਹੁਤ ਜ਼ਿਆਦੀਆਂ ਫਸਲਾਂ ਦੇ ਉੱਤੇ ਸਰਕਾਰ ਨੇ ਐਲਾਨੀ ਹੋਈ ਆ, ਪਰ ਲੇਕਿਨ ਉਹਦਾ ਜਿਹੜਾ ਮੰਡੀਕਰਨ ਆ ਉਹ ਸਰਕਾਰ ਆਪਣੇ ਤੌਰ ਤੇ ਨਹੀਂ ਕਰਦੀ, ਉਹ ਹੋਣਾ ਜਿਹੜਾ ਜ਼ਰੂਰੀ ਆ। ਔਰ ਜਿਹੜਾ ਉਹਦਾ ਰੇਟ ਆ MSP ਆ, ਉਹਦੇ ਵਿੱਚ ਸੋਧ ਕਰਕੇ ਜਿਹੜਾ MSP C2+50 ਆ ਉਹਦੇ ਹਿਸਾਬ ਨਾਲ ਉਹ ਰੇਟ ਕੀਤੇ ਜਾਣ ਤੇ ਉਹਨੂੰ ਖਰੀਦਦਾਰੀ ਜਿਹੜੀ ਉਹਦੀ ਯਕੀਨੀ ਬਣਾਈ ਜਾਣੀ ਚਾਹੀਦੀ ਆ। ਤੇ ਉਹਦੇ ਵਿਰੋਧ ਦੇ ਵਿੱਚ ਹੀ ਅੱਜ ਜਿਹੜਾ ਦੇਖੋ ਇਸ ਗੱਲ ਦਾ ਬੜਾ ਦੁੱਖ ਆ ਕਿ ਪੂਰੇ ਭਾਰਤ ਦੇ ਵਿੱਚ ਇਸ ਵੇਲੇ ਅੰਦੋਲਨ ਚੱਲ ਰਿਹਾ, ਪੂਰੇ ਕਰਨਾਟਕਾ ਲਾ ਲਓ, ਹਰ ਸਟੇਟ ਦੇ ਵਿੱਚ ਜਿਹੜੇ ਕਿਸਾਨ ਆ ਮਤਲਬ ਅੰਦੋਲਨ ਕਰ ਰਹੇ ਆ। ਤੇ ਉਧਰੋਂ ਵਰਲਡ ਬੈਂਕ ਦੇ ਤੌਰ ਤੇ ਜੇ ਲਾਉਣੇ ਆਪਾਂ ਜਾਂ ਜਿਹੜੀਆਂ ਵੱਡੀਆਂ ਕੰਟਰੀਆਂ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਜਿਹੜੀਆਂ ਕਿ ਇਹਦੀਆਂ ਪਹਿਲਾਂ ਮੈਂਬਰ ਆ, ਜਿਨ੍ਹਾਂ ਦੇ ਵੱਲੋਂ ਗੈਟ ਤੋਂ ਬਣਾਇਆ ਗਿਆ WTO, ਉਹ ਅੱਜ ਇਸ ਗੱਲ ਦੇ ਪ੍ਰੈਸ਼ਰ ਦੇ ਵਿੱਚ ਉਹ ਅਬੂ ਧਾਬੀ ਦੇ ਵਿੱਚ ਇੱਕ ਵੱਡੀ ਕਨਵੈਨਸ਼ਨ ਕਰ ਰਿਹਾ 5 ਦਿਨ ਦੀ, ਔਰ ਉਹਦਾ ਮੇਨ ਏਜੰਡਾ ਵੀ ਭਾਰਤ ਆ ਕਿ ਭਾਰਤ ਦੇ ਵਿੱਚ ਜਿਹੜਾ ਇਹ ਮਤਲਬ ਕਿ ਜਿਹੜੀਆਂ ਜਿੰਨੀਆਂ ਵੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ, ਉਹਨਾਂ ਫੈਸਿਲਿਟੀਆਂ ਨੂੰ ਹੌਲੀ ਹੌਲੀ ਕਰਕੇ, ਅੱਗੇ ਤਾਂ ਸੀਗਾ ਕਿ ਸਲੋ ਸਲੋ ਕਰਕੇ ਬੈਕ ਕਰੋ। ਜਿਹੜੀ 13 ਦੇ ਵਿੱਚ ਕਨਵੈਨਸ਼ਨ ਹੋਈ ਸੀ ਨਾ ਇਹਨਾਂ ਦੀ, 13 ਦੇ ਵਿੱਚ ਕਨਵੈਨਸ਼ਨ ਦੇ ਵਿੱਚ ਇਹਨਾਂ ਨੇ ਇਹੀ ਗੱਲ ਕਹੀ ਸੀ ਕਿ ਜਿਹੜੀਆਂ ਸਬਸਿਡੀਆਂ ਉਹਨਾਂ ਨੂੰ ਘਟਾਇਆ ਜਾਵੇ। ਪਰ ਜਿਹੜੀ ਅੱਜ ਕਨਵੈਨਸ਼ਨ ਹੋ ਰਹੀ ਹੈ ਅਬੂ ਧਾਬੀ ਦੇ ਵਿੱਚ, ਅੱਜ ਤੋਂ ਸ਼ੁਰੂ ਹੋ ਕੇ 29 ਤਰੀਕ ਤੱਕ ਚੱਲੂਗੀ, ਉਹਦਾ ਏਜੰਡੇ ਜਿੰਨੇ ਵੀ ਲੱਗੇ ਹੋਏ ਆ ਉਹ ਭਾਰਤ ਲਈ ਬਹੁਤ ਹੀ ਘਾਤਕ ਹੋਣਗੇ ਔਰ ਭਾਰਤ ਦੇ ਵਿੱਚ ਜਿਹੜੇ ਲੋਕਾਂ ਨੂੰ ਹੈਂਡ ਟੂ ਮਾਊਥ ਕਰ ਦੇਣਗੇ, ਕਿਉਂਕਿ ਉਹ ਚਾਹੁੰਦੇ ਆ ਕਿ ਹੈਂਡ ਟੂ ਮਾਊਥ ਹੋ ਜਾਣ ਤੇ ਅੰਦੋਲਨ ਜਿਹੜਾ ਆ ਇਹ ਕਦੇ ਵੀ ਨਾ ਕਰ ਸਕਣ।
ਮੱਲੀ ਨੰਗਲ ਸਾਹਿਬ, ਸਵਾਲ ਇਹ ਖੜਾ ਹੁੰਦਾ ਹੈ ਕਿ ਪੂੰਜੀਵਾਦ ਨੂੰ ਹੁਣ ਕਿਸਾਨੀ ਤੋਂ ਕੀ ਤਕਲੀਫ ਹੈ? ਕਿਸਾਨੀ ਦੇ ਮਗਰ ਕਾਹਨੂੰ ਪੂੰਜੀਵਾਦ ਪੈ ਗਿਆ ਹੈ? ਜਾਂ WTO ਦੀ ਗੱਲ ਕਰੀਏ, ਇਹ ਕਨਵੈਨਸ਼ਨ ਕਾਹਨੂੰ ਕਿਸਾਨੀ ਦੇ ਉੱਤੇ ਇੰਨੀ ਫੋਕਸ ਹੋ ਗਈ ਹੈ ਕਿ ਉਹਦੇ ਤੋਂ ਹੁਣ ਜਦੀ ਉਹਦੀ ਮੰਗ ਹੈਗੀ, ਉਹਦੇ ਹੱਕ ਹੈਗੇ ਆ, ਉਹੀ ਖੋਹਣ ਤੇ ਤਤਪਰ ਹੋ ਗਏ?
ਗੱਲ ਦੇਖੋ ਇਸ ਤਰ੍ਹਾਂ ਆ ਕਿ ਜਦੋਂ 47 ਦੇ ਵਿੱਚ ਦੇਸ਼ ਆਜ਼ਾਦ ਹੋਇਆ ਨਾ, ਗੈਟ ਤੇ ਉਦੋਂ ਵੀ ਚੱਲਦਾ ਹੀ ਸੀ, ਗੈਟ ਉਦੋਂ ਬੰਦ ਨਹੀਂ ਸੀ, ਚੱਲਦਾ ਹੀ ਸੀ। ਉਹਦਾ ਨਵਾਂ ਰੰਗਤ ਦਿੱਤਾ, WTO ਬਣਾਇਆ ਉਹਨੂੰ, ਠੀਕ ਹੈ। ਦੇਖੋ, ਜਦੋਂ 1960 ਦੇ ਵਿੱਚ ਸਾਡੇ ਕੋਲ ਕੁਝ ਨਹੀਂ ਸੀ ਔਰ ਉਸ ਵੇਲੇ ਤੋਂ ਲੈ ਕੇ ਸਾਡੇ ਇਹੋ ਜਿਹੇ ਸਾਡੇ ਪ੍ਰਧਾਨ ਮੰਤਰੀ ਸੀ ਜਿਹੜੇ ਕਹਿੰਦੇ ਸੀ ਇੱਕ ਟਾਈਮ ਭੁੱਖੇ ਰਹੋ, ਇੱਕ ਟਾਈਮ ਰੋਟੀ ਖਾਓ। ਦੇਖੋ, ਉਦੋਂ ਅਸੀਂ ਮਤਲਬ ਕਿ ਪੰਜਾਬ ਨੇ ਵੱਧ ਤੋਂ ਵੱਧ ਹਿੰਮਤ ਕੀਤੀ ਜਾਂ ਇਹਨਾਂ ਹੀ ਸਾਮਰਾਜੀ ਤਾਕਤਾਂ ਨੇ ਸਾਨੂੰ ਕੈਮੀਕਲ ਦਿੱਤੇ ਔਰ ਹਾਈਬ੍ਰਿਡ ਸੀਡ ਦਿੱਤੇ, ਕਿਉਂਕਿ ਅੱਜ ਦੇਖਿਆ ਜਾਵੇ WTO ਇਸੇ ਕਰਕੇ ਕਹਿ ਰਿਹਾ ਕਿ 70 ਤੋਂ 80% ਅਸੀਂ ਇਹਨਾਂ ਦੇ ਸੀਡ ਤੇ ਡਿਪੈਂਡ ਹੋ ਗਏ WTO ਦੇ। ਔਰ ਜਿਹੜੀ ਖੇਤੀ ਹੈ ਇਸ ਵੇਲੇ ਉਹ ਕੈਮੀਕਲ ਦੇ ਤੌਰ ਤੇ, ਚਾਹੇ ਉਹ ਖਾਦਾਂ ਦੇ ਲਾ ਲਓ, ਚਾਹੇ ਉਹ ਪੈਸਟੀਸਾਈਡ ਦੇ ਲਾ ਲਓ, ਚਾਹੇ ਉਹ ਇਨਸੈਕਟੀਸਾਈਡ ਦੇ ਲਾ ਲਓ, ਚਾਹੇ ਉਹਨੂੰ ਆਪਾਂ ਨਦੀਨਨਾਸ਼ਕ ਦੇ ਤੌਰ ਤੇ ਲਾ ਲਈਏ, ਉਹ ਆਪਾਂ ਇਹਨਾਂ ਕੰਪਨੀਆਂ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡ ਹੋ ਗਏ। ਡਿਪੈਂਡ ਹੋਣ ਕਰਕੇ ਅੱਜ ਇਹ ਜਿਹੜੀਆਂ ਕੰਪਨੀਆਂ ਆ ਇਹ ਕਹਿ ਰਹੀਆਂ ਕਿ ਮਤਲਬ ਕਿ ਇਹ ਇਸ ਖੇਤੀ ਨੂੰ ਇਸ ਹਿਸਾਬ ਨਾਲ ਲੋ ਕਰ ਦਿੱਤਾ ਜਾਵੇ ਕਿ ਜਿਹੜੀ ਜਿਹੜੀ ਜ਼ਮੀਨ ਆ ਉਹ ਹੌਲੀ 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 ਇਹ ਜਿੰਨੇ ਵੀ ਕਿਸਾਨ ਆ, ਛੋਟਾ ਤਬਕਾ ਆ ਜਾਂ ਸਾਡਾ ਰੁਜ਼ਗਾਰ ਹੈ, ਇਹ ਸਾਰੇ ਦਿਹਾੜੀ ਵਾਲੇ ਸਿਸਟਮ ਦੇ ਉੱਤੇ ਆਉਣ ਦੀ ਕੋਸ਼ਿਸ਼ ਕਰਨ ਦੀ ਇਹਨਾਂ ਦੀ ਰਣਨੀਤੀ ਆ। ਪ੍ਰਾਪਰਟੀ ਜਿਹੜੀ ਆ ਉਹਨੂੰ ਮਤਲਬ ਕਿਸਾਨਾਂ ਤੋਂ ਖੋਹ ਕੇ ਕਿਸੇ ਵੀ ਤਰੀਕੇ ਦੇ ਵਿੱਚ ਇਹ ਆਪਣੀ ਯੂਜ਼ਮੈਂਟ ਆ। ਤੁਸੀਂ ਦੇਖਿਆ ਹੋਣਾ ਕਿ ਜਦੋਂ ਪਿਛਲਾ ਅੰਦੋਲਨ ਚੱਲਿਆ ਉਦੋਂ ਨੋ ਫਾਰਮਰ ਨੋ ਫੂਡ ਦੇ ਨਾਅਰੇ ਲੱਗੇ ਸੀ, ਤੇ ਆ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਣਾ ਤੁਸੀਂ ਵਿਦਆਊਟ ਫਾਰਮਰ ਫੂਡ ਆ ਗਿਆ ਨਾ। ਕਿ ਦੇਖੋ ਇਹ ਚੀਜ਼ਾਂ ਜਿਹੜੀਆਂ ਆ ਇਹ ਦੇਖੋ ਸਾਡੇ ਲਈ, ਸਾਡੀ ਸਿਹਤ ਲਈ ਔਰ ਸਾਡੀ ਲਈ ਬੜਾ ਇੱਕ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਖਾਂਤ ਆਊਗਾ। ਦੇਖੋ, ਜਿੰਨੇ ਵੀ ਅਜੇ ਤੱਕ ਪਿਛਲੇ ਕੋਈ ਵੀ ਪਲਾਨ ਲੈ ਕੇ ਆਈਆਂ ਸਰਕਾਰਾਂ, ਉਹਨਾਂ ਦੇ ਰਿਜ਼ਲਟ ਜਿਹੜੇ ਆ ਉਹ 40-50 ਸਾਲ ਤੋਂ ਬਾਅਦ ਪਤਾ ਲੱਗਦੇ। ਜਦੋਂ 40-50 ਸਾਲ ਤੋਂ ਬਾਅਦ ਰਿਜ਼ਲਟ ਪਤਾ ਲੱਗਦੇ ਤਾਂ ਸਿਰਫ ਆਪਣੇ ਕੋਲ ਰੋਣ ਤੋਂ ਸਿਵਾਏ ਹੋਰ ਕੁਝ ਨਹੀਂ ਹੁੰਦਾ, ਆਪਾਂ ਕਰਨ ਵਾਲੇ ਕੁਝ ਨਹੀਂ ਹੁੰਦੇ। ਤੁਸੀਂ ਆਪਣੇ ਇੱਕ ਮਿਸਾਲ ਦੇ ਤੌਰ ਤੇ ਅੱਜ ਲਾ ਲਓ ਕਿ ਦੇਖੋ, 72 ਦੇ ਵਿੱਚ ਇੱਕ ਪੰਜਾਬ ਸਰਕਾਰ, ਭਾਰਤ ਸਰਕਾਰ ਨਾਅਰਾ ਲੈ ਕੇ ਆਈ ਸੀ, "ਹਮ ਦੋ ਹਮਾਰੇ ਦੋ"। ਉਸ ਨਾਅਰੇ ਨੂੰ ਪੰਜਾਬੀਆਂ ਨੇ ਸਭ ਤੋਂ ਵੱਧ ਮੰਨਿਆ। ਅੱਜ ਮੇਰੇ ਹਿਸਾਬ ਨਾਲ 52 ਸਾਲ ਹੋ ਗਏ। 52 ਸਾਲਾਂ ਬਾਅਦ ਅੱਜ ਸਾਡੇ ਪੰਜਾਬੀਆਂ ਨੂੰ ਪਤਾ ਲੱਗਿਆ ਕਿ ਸਾਡੇ ਤਾਂ ਘਰਾਂ ਦੇ ਵਿੱਚ ਸ਼ਨਾਟੇ ਛਾ ਗਏ ਔਰ ਅੱਜ ਟਾਈਮ ਵੀ ਉਹ ਆ ਗਿਆ ਕਿ ਅਸੀਂ ਉਹ ਤੋਂ ਕੁਛ ਕਿਸੇ ਵੀ ਤਰੀਕੇ ਦੇ ਨਾਲ ਉਸ ਚੀਜ਼ ਨੂੰ ਪੂਰਤੀ ਨਹੀਂ ਕਰ ਸਕਦੇ। ਇਹ ਇਹਨਾਂ ਦੀਆਂ ਦੇਖੋ ਰਣਨੀਤੀਆਂ, ਐਕਸਪ੍ਰੈਸ ਵੇ ਨਿਕਲ ਰਹੇ ਅੱਜ ਪੂਰੇ ਇੰਡੀਆ ਦੇ ਵਿੱਚੋਂ ਦੀ ਹੋ ਕੇ, ਪੰਜਾਬ ਦੇ ਵਿੱਚ ਦੀ ਹੋ ਕੇ ਪਾਕਿਸਤਾਨ ਨੂੰ ਜਾ ਰਹੇ। ਹੁਣ ਇਹ ਡਾਇਰੈਕਟਲੀ ਵਪਾਰ ਕਰਨਗੇ, ਡਾਇਰੈਕਟਲੀ ਵਪਾਰ ਹੋਊਗਾ। ਵਪਾਰ ਤਾਂ ਪਹਿਲਾਂ ਵੀ ਚੱਲਦਾ ਹੀ ਸੀ। ਪੰਜਾਬ ਦੀ ਫਸਲ ਪੰਜਾਬ 'ਚ ਤਾਂ ਰਹਿੰਦੀ ਨਹੀਂ, ਪੰਜਾਬ ਦੀ ਫਸਲ ਵਾਇਆ ਬੰਬੇ ਹੋ ਕੇ ਸਾਰੇ ਏਸ਼ੀਆ ਦੇ ਵਿੱਚ ਪਹਿਲਾਂ ਵੀ ਜਾਂਦੀ ਸੀ ਔਰ ਕਦੇ ਵਾਹਗਾ ਬਾਰਡਰ ਤੋਂ ਗਈ ਕਿ ਵਾਹਗਾ ਬਾਰਡਰ ਤੋਂ ਸਿੱਧੀ ਕਰ ਦੋ। ਅੱਜ ਜੇ ਵਾਹਗਾ ਬਾਰਡਰ ਤੋਂ ਕੀਤੀ ਆ ਤੇ ਦੇਖੋ ਕਿ ਐਕਸਪ੍ਰੈਸ ਵੇ ਦੇ ਵਿੱਚ ਕਿੰਨੀਆਂ ਐਂਟਰੀਆਂ ਪੰਜਾਬ ਦੇ ਵਿੱਚ, ਜਿਹੜੇ ਐਕਸਪ੍ਰੈਸ ਵੇ ਬਣੇ ਆ। ਮੈਂ ਤਾਂ ਇਹ ਗੱਲ ਕਹੂੰਗਾ ਕਿ ਦੇਖੋ, ਇਸ ਵੇਲੇ ਜੋ ਹਾਲਾਤ ਪੈਦਾ ਹੋ ਰਹੇ ਆ, WTO ਅੱਜ ਐਡੇ ਜ਼ਬਰਦਸਤ ਕਿਸਾਨੀ ਅੰਦੋਲਨ ਦੇ ਵਿੱਚ ਚੱਲਦਿਆਂ ਦੇ ਉੱਤੇ ਉਹਨਾਂ ਨੇ ਮੀਟਿੰਗ ਰੱਖਣੀ, ਇਹ ਪੂਰੇ ਭਾਰਤ ਵਾਸਤੇ ਇੱਕ ਬਹੁਤ ਹੀ ਮਤਲਬ ਦੁਖਾਂਤ ਹੋਊਗਾ ਕਿ ਜੇ ਭਾਰਤ ਇਹਦੇ ਅੱਜ WTO ਦੇ ਵਿੱਚੋਂ ਆਪਣੀ ਮੈਂਬਰਸ਼ਿਪ ਛੱਡ ਕੇ ਬਾਹਰ ਆ ਜਾਊਗਾ ਤੇ ਮੇਰੇ ਹਿਸਾਬ ਨਾਲ ਆਉਣ ਵਾਲਾ ਭਵਿੱਖ ਜਿਹੜਾ ਭਾਰਤੀਆਂ ਦਾ ਵਧੀਆ ਹੋਊਗਾ। ਅਗਰ ਨਹੀਂ ਆਊਗਾ ਤੇ ਜਿਹੜੀਆਂ ਵੱਡੀਆਂ ਤਾਕਤਾਂ ਆ ਉਹ ਜ਼ਰੂਰ ਭਾਰਤ ਦੇ ਉੱਤੇ ਬਹੁਤ ਛੇਤੀ ਹੀ ਆਪਣਾ ਜਿਹੜਾ ਆ ਉਹ ਪਕੜ ਬਣਾ ਜਾਣਗੀਆਂ, ਬਹੁਤ ਜ਼ਿਆਦਾ ਪਕੜ ਬਣਾ ਜਾਣਗੀਆਂ, ਜਿਹਦੇ ਨਾਲ ਭਾਰਤ ਦੇ ਲੋਕ ਹੈਂਡ ਟੂ ਮਾਊਥ ਹੋ ਜਾਣਗੇ ਔਰ ਇਹਨਾਂ ਨੂੰ ਆਪ ਲੇਬਰ ਸਾਰੀ ਟੋਟਲ ਲੇਬਰ ਕਰਨ ਯੋਗ ਹੋ ਜਾਣਗੇ, ਉਹ ਕੰਪਨੀਆਂ ਜਿਹੜੀਆਂ ਰਾਜ ਕਰਨਗੀਆਂ।
ਤੁਸੀਂ ਭਵਿੱਖ ਦੀ ਗੱਲ ਕੀਤੀ ਹੈ, ਮੈਂ ਮੌਜੂਦਾ ਚੱਲ ਰਹੇ ਕਿਸਾਨੀ ਅੰਦੋਲਨ ਦਾ ਭਵਿੱਖ ਵੀ ਜਾਣ ਲੈਣਾ ਚਾਹੁੰਦਾ, ਕਿਉਂਕਿ ਹੁਣ ਜੋ ਗੱਲਾਂ ਚੱਲਦੀਆਂ ਪਈਆਂ ਉਹਦੇ 'ਚ ਇੱਕ ਗੱਲ ਕਹੀ ਜਾ ਰਹੀ ਹੈ ਕਿ ਹੁਣ ਲੋਕ ਟੁੱਟਣ ਲੱਗ ਗਏ ਨੇ, ਹੁਣ ਲੋਕ ਵਾਪਸ ਜਾਣ ਲੱਗ ਗਏ ਨੇ, ਟਰਾਲੀਆਂ ਵਾਪਸ ਵੱਲ ਨੂੰ ਮੋੜਨ ਲੱਗ ਗਏ ਨੇ, ਸ਼ੰਭੂ ਤੇ ਹੁਣ ਉਹ ਮੋਰਚਾ ਰਹਿ ਨਹੀਂ ਗਿਆ। ਕਿਸ ਤਰ੍ਹਾਂ ਦੇਖ ਰਹੇ ਹੋ ਮੋਰਚੇ ਨੂੰ?
ਦੇਖੋ, ਗੱਲ ਇਸ ਤਰ੍ਹਾਂ ਆ ਕਿ ਮੋਰਚਾ ਜਦੋਂ ਕੋਈ ਵੀ ਲੱਗਦਾ ਨਾ, ਮੋਰਚਾ ਚੌ ਪਹਿਲੂਆਂ ਤੇ ਲੱਗਦਾ, ਠੀਕ ਹੈ। ਮੋਰਚਾ ਦੇਖੋ, ਮੈਂ ਇਹਦੇ ਵਿੱਚ ਮੈਂ WTO ਤੋਂ ਵੀ ਤੁਹਾਨੂੰ ਦੱਸ ਦਿੰਦਾ ਤੇ ਮੋਰਚੇ ਦੇ ਉੱਤੇ ਦੱਸ ਦਿੰਦਾ। ਮੋਰਚੇ ਦੇ ਚਾਰ ਪਹਿਲੂ ਹੁੰਦੇ ਆ। ਮੋਰਚਾ ਉਹ ਬੰਦੇ ਅੰਦੋਲਨ ਲੜਦੇ ਆ ਜਿਹੜੇ ਅਖਲਾਕੀ ਤੌਰ ਤੇ, ਸਮਾਜਿਕ ਤੌਰ ਤੇ ਕਾਮਯਾਬ ਹੁੰਦੇ ਆ। ਦੂਜੀ ਗੱਲ ਆ ਕਿ ਉਹ ਬੰਦੇ ਲੜਦੇ ਆ ਜਿਹੜੇ ਵਿੱਦਿਅਕ ਤੌਰ ਤੇ ਪੂਰੇ ਮਤਲਬ ਕਿ ਆਪਣੇ ਆਪ 'ਚ ਰਖਾਉਂਦੇ ਹੁੰਦੇ ਆ, ਠੀਕ ਹੈ। ਤੀਜੀ ਗੱਲ ਆ ਕਿ ਬੰਦੇ ਉਹ ਲੜਦੇ ਆ ਜਿਹੜੇ ਸਿਹਤ ਪੱਖੋਂ ਕਾਮਯਾਬ ਹੁੰਦੇ ਆ।
ਔਰ ਚੌਥੀ ਗੱਲ ਆ ਕਿ ਜਿਹੜੇ ਬੰਦੇ ਆਰਥਿਕ ਪੱਖੋਂ ਤਕੜੇ ਹੁੰਦੇ ਆ, ਅੰਦੋਲਨ ਉਹ ਲੜਨ ਜਾਣਗੇ। ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਕਰਨਾਟਕਾ ਤੋਂ, ਬਿਹਾਰ ਤੋਂ ਕਿੰਨੇ ਕੁ ਬੰਦੇ ਆਉਂਦੇ ਸੀ, ਕਿਉਂਕਿ ਉਹ ਬੰਦਿਆਂ ਨੂੰ ਪਹਿਲਾਂ ਹੀ ਉੱਥੇ MSP ਨਹੀਂ ਹੋਣ ਕਰਕੇ, ਉਹਨਾਂ ਦੀ ਫਸਲ ਨਹੀਂ ਵਿਕਦੀ ਕਰਕੇ ਉਹ ਅੱਜ ਪੰਜਾਬ ਦੇ ਵਿੱਚ ਜਾਂ ਹੋਰਾਂ ਸਟੇਟਾਂ ਦੇ ਵਿੱਚ ਲੇਬਰ ਕਰਨ ਆਉਂਦੇ ਆ ਔਰ ਉਹ ਅੰਦੋਲਨ ਦੇ ਵਿੱਚ ਹਿੱਸਾ ਨਹੀਂ ਲੈ ਸਕੇ ਸੀ। ਇਹ ਪੰਜਾਬ ਦੇ ਵੀ ਇਸ ਚੀਜ਼ ਨੂੰ ਕਰਨ ਲਈ WTO ਜਿਹੜਾ ਅੱਜ ਖੜਾ ਆ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਇੱਕ ਗੱਲ ਕਹੀ ਸੀ, ਇੱਕ ਆਰਡਰ ਆਏ ਸੀ, ਨੋਟੀਫਿਕੇਸ਼ਨ ਆਇਆ ਸੀ ਕਿ 10ਵੀਂ ਤੱਕ ਕਿਸੇ ਬੱਚੇ ਨੂੰ ਫੇਲ ਨਹੀਂ ਕਰਨਾ। ਠੀਕ ਹੈ, ਜਦੋਂ 10ਵੀਂ ਤੱਕ ਤੁਸੀਂ ਇੱਕ ਗੱਲ ਦੇਖੋ ਕਿ ਇੱਕ ਬੱਚੇ ਨੂੰ ਫੇਲ ਨਹੀਂ ਕੀਤਾ, ਉਹਨੇ ਊੜਾ ਪੜ੍ਹਿਆ ਵੀ ਨਹੀਂ, ਉਹਨੂੰ ਪਾਸ ਕਰੀ ਜਾਂਦੇ, ਪਾਸ ਕਰੀ ਜਾਂਦੇ। ਜਦੋਂ ਉਹ 11ਵੀਂ ਦੇ ਵਿੱਚ ਜਾ ਕੇ ਆਪਾਂ ਉਹਦੀ ਐਡਮਿਸ਼ਨ ਕਿਸੇ ਜਗ੍ਹਾ ਤੇ ਆਪਾਂ ਉੱਦਾਂ ਦੇ ਤੇ ਕਰਾਵਾਂਗੇ, ਕੀ ਉਹ ਬੱਚਾ ਪੜ੍ਹੂਗਾ? ਸਾਡੀ ਜਿਹੜੀ ਸਾਨੂੰ ਵਿੱਦਿਅਕ ਪੱਖੋਂ ਜਿਹੜਾ ਕਮਜ਼ੋਰ ਕਰਨ ਲਈ WTO ਦੀ ਨੀਤੀ ਜਿਹੜੀ ਸੀ, ਉਹ ਇਹ ਨੀਤੀ ਸੀ ਇਹਦੇ ਵਿੱਚ। ਠੀਕ ਆ, ਆਰਥਿਕ ਪੱਖੋਂ ਜਾਂ ਸਰੀਰਕ ਪੱਖੋਂ ਇਹਦੀ ਆਪਾਂ ਜੇ ਗੱਲ ਕਰਦੇ ਹਾਂ ਤਾਂ ਜਿੱਦਣ 47 ਤੋਂ ਬਾਅਦ ਆਪਾਂ ਨੂੰ ਇਹ ਤੋਂ 60 ਤੋਂ ਬਾਅਦ ਹਰੀ ਕ੍ਰਾਂਤੀ ਆਪਾਂ ਆਈ ਆ, ਆਪਾਂ ਨੂੰ ਖਾਦ ਆਏ ਆ, ਉਸ ਦਿਨ ਆਪਾਂ ਕੀ ਕਰਦੇ ਸੀ? ਆਪਾਂ ਸਿੰਪਲ ਰੋਟੀ ਖਾਂਦੇ ਸੀ। ਜੇ ਕਿਸੇ ਦਾ ਕੰਨ ਸਿਰ ਦੁਖਣਾ ਤੇ ਸਿੰਪਲ ਆਪਾਂ ਦੇਸੀ ਇਲਾਜ ਕਰਦੇ ਸੀ। ਜਿੱਦਣ ਇਹ ਆਏ, ਸਾਰਾ ਕੁਝ ਆਇਆ ਤੇ ਨਾਲ ਇਹਦੇ ਐਲੋਪੈਥੀ ਵੀ ਆ ਗਈ। ਠੀਕ ਹੈ, ਐਲੋਪੈਥੀ ਆਈ, ਐਲੋਪੈਥੀ ਨੇ ਆਪਾਂ ਨੂੰ ਕੀ ਕੀਤਾ ਕਿ ਦੇਖੋ, ਜਦੋਂ ਆਪਾਂ ਕੋਈ ਸਿਰ ਦੁਖਿਆ ਜਾਂ ਕੁਝ ਵੀ ਦੁਖਿਆ, ਆਪਾਂ ਇੱਕ ਗੋਲੀ ਖਾਧੀ, ਪੈਰਾਸੀਟਾਮੋਲ ਦੀ ਗੋਲੀ ਖਾਧੀ, ਸਿਰ ਤਾਂ ਆਪਣਾ ਉਸ ਲਈ ਹਟ ਗਿਆ। ਪਰ ਆਪਾਂ ਨੂੰ ਇਹ ਗੱਲ ਦੀ ਜੱਜਮੈਂਟ ਹੋਈ ਕਿ ਇਹ ਸਾਡੇ ਲੀਵਰ ਤੇ ਜਾਂ ਸਾਡੀ ਕਿਡਨੀ ਤੇ ਕਿੰਨਾ ਇਫੈਕਟ ਕੀਤਾ ਇਹਨੇ? ਇਹ ਤਾਂ ਗੱਲ ਨਹੀਂ ਨਾ ਪਤਾ ਲੱਗੀ ਆਪਾਂ ਨੂੰ। ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗਾ ਜਦੋਂ ਹੁਣ ਆਪਣੇ ਸਰੀਰ ਦੇ ਅੰਗ ਡੈਮੇਜ ਹੋਣ ਲੱਗੇ। ਔਰ ਇਹਨਾਂ ਚੀਜ਼ਾਂ ਦੇ ਨਾਲ ਹੀ ਜਦੋਂ ਹੁਣ ਅਸੀਂ ਬਿਮਾਰੀਆਂ ਸਾਡੇ ਤੋਂ ਵਧੀਆਂ, ਇੱਕ ਪਾਸੇ ਤਾਂ ਉਹਨਾਂ ਨੇ ਆਪਣਾ ਉਹ ਸਮਾਨ ਵੇਚ ਲਿਆ ਜਿਹਨਾਂ ਖੇਤੀ ਹੋਣੀ ਸੀ, ਦੂਜੇ ਪਾਸੇ ਸਾਨੂੰ ਬਿਮਾਰ ਕਰਕੇ ਸਾਡੇ ਨਾਲ ਜਿਹੜੀ ਡਾਕਟਰੀ ਲਾਈਨ ਸੀ ਉਹ ਵੀ ਉਹਨਾਂ ਦੀ ਸੀ, ਉਧਰੋਂ ਵੀ ਕਮਾਈ ਕਰਨ ਲਈ ਸਾਨੂੰ ਸਰੀਰਕ ਪੱਖੋਂ ਵੀ ਕਮਜ਼ੋਰ ਕੀਤਾ। ਇਹ ਚੀਜ਼ਾਂ ਜਿਹੜੀਆਂ, ਇਹ ਚੀਜ਼ਾਂ ਸਾਰੇ ਪਾਸੇ ਵਿੱਦਿਅਕ ਪੱਖੋਂ ਵੀ ਕਮਜ਼ੋਰ ਕੀਤਾ, ਆਪਣੇ ਜਿੱਥੋਂ ਸਾਰੇ ਹੀਲੇ ਵਸੀਲੇ ਸਾਰੇ ਕੀਤੇ, ਪਰ ਫੇਰ ਵੀ ਜਿਹੜੇ ਪੰਜਾਬੀ ਆ ਇੰਨੀ ਛੇਤੀ ਡਿੱਗਣ ਵਾਲੇ ਨਹੀਂ। ਅੰਦੋਲਨ ਚੱਲੂਗਾ, ਅੰਦੋਲਨ ਬਿਲਕੁਲ ਸਥਿਰ ਕਰਾਂਗੇ। ਦੇਖੋ, ਅੰਦੋਲਨ ਇਸ ਵੇਲੇ ਪੰਜਾਬੀਆਂ ਦੀ ਪੱਗ ਦਾ ਮਸਲਾ ਆ, ਇਦਾਂ ਦੀ ਗੱਲ ਨਹੀਂ ਕਿ ਅੰਦੋਲਨ ਨੂੰ ਬਿਲਕੁਲ ਖਤਮ ਹੋ ਜਾਊਗਾ ਜਾਂ ਅੰਦੋਲਨ ਨੂੰ ਕਰ ਦੇਣਗੇ। ਸਰਕਾਰਾਂ ਬਹੁਤ ਵਾਰ ਮੁਗਲ ਰਾਜ ਦੇ ਟਾਈਮ ਤੋਂ ਲੈ ਕੇ ਅੱਜ ਤਾਈਂ ਅੰਦੋਲਨ ਚੱਲਦੇ ਆਏ ਆ ਔਰ ਬਹੁਤ ਵਾਰ ਅੰਦੋਲਨ ਜਿਹੜਾ ਬੈਕ ਤੇ ਵੀ ਆ ਜਾਂਦਾ, ਬੈਕ ਤੇ ਆ ਕੇ ਦੁਬਾਰਾ ਫਿਰ ਦੇਖੋ 26 ਤੋਂ ਬਾਅਦ ਜੇ ਆਪਣਾ ਦਿੱਲੀ ਅੰਦੋਲਨ ਲਾਉਂਦੇ ਆ ਤੇ 27 28 ਨੂੰ ਆਪਣਾ ਅੰਦੋਲਨ ਕਿੰਨਾ ਬੈਕ ਤੇ ਆ ਗਿਆ ਸੀ, ਆ ਗਿਆ ਸੀ ਨਾ। ਇੱਕ ਵਾਰ ਅੰਦੋਲਨ ਦੀਆਂ ਬਿਲਕੁਲ ਜੜ੍ਹਾਂ ਤੱਕ ਹਿੱਲ ਗਈਆਂ ਸੀ। ਔਰ ਜਦੋਂ 28 ਨੂੰ ਲੋਕਾਂ ਨੂੰ, ਪੰਜਾਬੀਆਂ ਨੂੰ ਪਤਾ ਲੱਗਾ ਕਿ ਅੰਦੋਲਨ ਬੈਕ ਤੇ ਆ ਰਿਹਾ, ਤੇ ਲੋਕਾਂ ਨੇ ਫਿਰ ਦੁਬਾਰਾ ਬਹੀਰਾਂ ਕੱਤ ਦਿੱਤੀਆਂ ਸੀ। ਇਹ ਕੋਈ ਗੱਲ ਨਹੀਂ, ਅੰਦੋਲਨ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਆਉਣੇ ਆ, ਬਹੁਤ ਕੁਝ ਹੋਣਾ, ਪਰ ਇਸ ਅੰਦੋਲਨ ਨੂੰ ਸਿਰੇ ਜ਼ਰੂਰ ਇਹ ਲੱਗੂਗਾ, ਐਸੀ ਗੱਲ ਨਹੀਂ। ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂਆਂ ਦੀ ਬਖਸ਼ਿਸ਼ ਹੈ ਇੱਥੇ।
ਜ਼ਰੂਰ ਹੋਊਗਾ।
ਬਿਲਕੁਲ, ਇਹੀ ਉਮੀਦ ਕੀਤੀ ਜਾ ਰਹੀ ਹੈ ਕਿਉਂਕਿ ਕਿਸਾਨ ਇਸੇ ਚੀਜ਼ ਦੇ ਉੱਤੇ ਟਿਕੇ ਹੋਏ ਨੇ। ਪਰ ਹੁਣ ਕਿਤੇ ਨਾ ਕਿਤੇ ਨਾ ਕਾਹਲ ਪੈਂਦੀ ਨਜ਼ਰ ਆਉਣ ਲੱਗ ਗਈ, ਅੰਦਰ ਕਾਹਲੀ ਜਿਹੜੀ ਉੱਠਦੀ ਨਜ਼ਰ ਆਉਣ ਲੱਗ ਗਈ। ਕਹਿੰਦੇ ਅੰਦੋਲਨ ਸੀਗਾ ਦਿੱਲੀ ਜਾਣ ਦਾ ਤੇ ਸ਼ੰਭੂ ਖੜ ਕੇ ਉੱਥੇ ਹੀ ਬੈਠ ਕੇ ਤੇ ਗੋਲੀਆਂ ਵੀ ਆਪ ਖਾਈ ਜਾਂਦੇ ਆ, ਅਥਰੂ ਗੈਸ ਦੇ ਧੂਏ ਫੱਕੀ ਜਾ ਰਹੇ ਨੇ।
ਦੇਖੋ, ਮੈਂ ਤਾਂ ਇੱਕ ਗੱਲ ਕਹੂੰਗਾ ਕਿ ਅੰਦੋਲਨ ਜਿਹੜਾ ਨਾ ਦੋ ਤਰੀਕਿਆਂ ਦੇ ਵਿੱਚ ਇਹ ਵੀ ਅੰਦੋਲਨ ਹੁੰਦਾ। ਇੱਕ ਪਾਸੇ ਹੁੰਦਾ ਅੰਦੋਲਨ ਸ਼ਾਂਤ ਤੇ ਪੂਰਵਕ ਤੇ ਦੂਜੇ ਪਾਸੇ ਹਿੰਸਕ। ਦੇਖੋ, ਜਿਨ੍ਹਾਂ ਸਾਡੇ ਯੋਧਿਆਂ ਨੇ ਅੰਦੋਲਨ ਲੜਨ ਜਾਣਾ, ਕੋਈ ਵੀ ਅੰਦੋਲਨ ਹੋਵੇ, ਮੈਂ ਇਹਦੀ ਗੱਲ ਵੀ ਨਹੀਂ ਕਰਦਾ, ਇੱਕ ਪਿਛਲੇ ਅਗਲੇ ਦੀ ਵੀ ਲਾ ਲਓ ਤੁਸੀਂ, ਉਹ ਚਾਹੁੰਦੇ ਹੁੰਦੇ ਕਿ ਅੰਦੋਲਨ ਜਿਹੜਾ ਅਸੀਂ ਸ਼ਾਂਤੀਪੂਰਵਕ ਰੱਖੀਏ, ਤੇ ਸਰਕਾਰਾਂ ਦੀ ਨੀਤੀ ਹੁੰਦੀ ਆ ਕਿ ਅੰਦੋਲਨ ਨੂੰ ਜਿਹੜਾ ਆ ਹਿੰਸਕ ਕਰ ਦਿੱਤਾ ਜਾਵੇ ਔਰ ਅੰਦੋਲਨ ਖਤਮ ਹੋ ਜਾਂਦਾ। ਦੇਖੋ, ਦਿੱਲੀ ਜਿੰਨਾ ਵੀ ਅੰਦੋਲਨ ਲੜਿਆ ਗਿਆ, ਜਿੰਨੀ ਦੇਰ ਤੱਕ ਅਸੀਂ ਸ਼ਾਂਤ ਬੈਠੇ ਰਹੇ, ਅੰਦੋਲਨ ਜਿੱਤ ਕੇ ਆਏ। ਮੈਂ ਤੇ ਆਪਣੇ ਸਾਰੇ ਵੀਰਾਂ ਨੂੰ ਇੱਕ ਗੱਲ ਦੀ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਨੂੰ ਬਾਰਡਰ ਛੱਡ ਕੇ ਸਰਵਿਸ ਲਾਈਨਾਂ ਤੇ ਹੋ ਕੇ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਬੈਠ ਜਾਣਾ ਚਾਹੀਦਾ। ਬਾਰਡਰ ਸਰਕਾਰ ਬੰਦ ਰੱਖੇ, ਕਿੰਨਾ ਚਿਰ ਬੰਦ ਰੱਖਦੀ ਆ, ਠੀਕ ਹੈ। ਆਪਾਂ ਦੇ ਜਿਹੜਾ ਇਹ ਟੈਗ ਲੱਗਦਾ ਕਿ ਅਸੀਂ ਮਤਲਬ ਕਿ ਰੋਡ ਬੰਦ ਕਰਕੇ ਕਿਸਾਨ ਬੈਠੇ ਆ, ਇੱਕ ਤਾਂ ਉਹ ਪਹਿਲਾਂ ਟੈਗ ਖਤਮ ਹੋ ਜੂ ਸਾਡਾ ਕਿ ਅਸੀਂ ਹਾਈਵੇ ਛੱਡਿਆ। ਦੂਜੀ ਗੱਲ ਹੈ ਕਿ ਕਿੰਨਾ ਚਿਰ ਬੰਦ ਰੱਖੂਗੀ ਇਹ ਸਰਕਾਰ ਦੀਆਂ ਚੀਕਾਂ ਨਿਕਲ ਜਾਣੀਆਂ। ਇਸ ਵੇਲੇ ਤੁਸੀਂ ਇੱਕ ਗੱਲ ਦੇਖੋ ਕਿ 3 ਮਹੀਨੇ ਹੋ ਗਏ ਇਹਨਾਂ ਦੇ ਕੋਲੋਂ ਜਿਹੜੀ ਇਹ 2 ਰੁਪਏ ਕਿਲੋ ਵਾਲੀ ਇਲੈਕਸ਼ਨ ਸਿਰ ਤੇ ਆ, ਕਣਕ ਨਹੀਂ ਦੇ ਹੋਈ। ਕਣਕ ਅੱਜ ਕੱਲ੍ਹ ਸਰਕਾਰ ਦੇ ਕੋਲ ਹੈ ਨਹੀਂ। ਪੰਜਾਬ 'ਚ ਥੋੜ੍ਹੇ ਦਿਨਾਂ ਤੱਕ ਰਿਹਾ ਕਣਕ ਆ ਜਾਣੀ, ਇਹਨਾਂ ਦੀਆਂ ਚੀਕਾਂ ਮਾਰ ਕੇ ਸਭ ਕੁਝ ਖੁੱਲ੍ਹਣਾ। ਥੋੜ੍ਹਾ ਜਿਹਾ ਮਾਦਾ ਬੰਨ੍ਹ ਕੇ ਰੱਖਣਾ ਪੈਣਾ, ਕੋਈ ਏਡੀ ਗੱਲ ਨਹੀਂ ਹੈਗੀ। ਅੰਦੋਲਨ ਬਿਲਕੁਲ ਸਿਰੇ ਲੱਗੂਗਾ ਔਰ ਸ਼ਾਂਤੀਪੂਰਵਕ ਰਵਾਂਗੇ ਔਰ ਸਾਰੇ ਵੀਰਾਂ ਦੇ ਨਾਲ ਇਹ ਮੀਟਿੰਗਾਂ ਵੀ ਹੋ ਰਹੀਆਂ ਔਰ ਗੱਲਬਾਤ ਚੱਲ ਰਹੀ ਹੈ, ਐਸੀ ਗੱਲ ਨਹੀਂ ਹੈਗੀ, ਅੰਦੋਲਨ ਸਿਰੇ ਲਾਵਾਂਗੇ।
ਤੁਸੀਂ ਕਹਿੰਦੇ ਹੋ ਸ਼ਾਂਤੀਪੂਰਵਕ ਅੰਦੋਲਨ, ਹਰ ਕੋਈ, ਹਰ ਕਿਸਾਨ ਲੀਡਰ ਇਹੀ ਕਹਿ ਰਿਹਾ ਕਿ ਸ਼ਾਂਤੀਪੂਰਵਕ ਚੱਲਦਾ ਪਿਆ, ਪਰ ਸ਼ਾਂਤੀ ਜਿਹੜੀ ਆ ਉਹ ਦਿਖਾਈ ਨਹੀਂ ਦੇ ਰਹੀ। ਹੁਣ ਉੱਥੇ ਸ਼ਾਂਤੀ ਹੋਰ ਤਰ੍ਹਾਂ ਦੀ ਬਣੀ ਹੋਈ ਹੈ, ਸੁੰਨ ਪਈ ਹੋਈ ਹੈ, ਉਵੇਂ ਦੀ ਸੁੰਨ ਜਿਵੇਂ ਮੌਤ ਦੀ ਸੁੰਨ ਹੁੰਦੀ।
ਨਹੀਂ, ਦੇਖੋ, ਜਦੋਂ ਅੰਦੋਲਨ ਦੇ ਵਿੱਚ ਮੌਤ ਹੁੰਦੀ ਹੈ ਨਾ, ਜਦੋਂ ਉੱਥੇ ਸਾਡੇ ਨਵਰੀਤ ਡਬਡਬਾ ਦੀ ਮੌਤ ਹੋਈ ਸੀ ਤੇ ਉਦੋਂ ਵੀ ਉੱਥੇ ਤੁਸੀਂ ਦੇਖਿਆ ਹੋਣਾ ਕਿ 26 ਤਰੀਕ ਨੂੰ ਉਹਦੇ ਗੋਲੀ ਲੱਗਦੀ, ਮੌਤ ਹੋ ਜਾਂਦੀ, ਠੀਕ ਹੈ। 27 ਤਰੀਕ ਨੂੰ ਟਰਾਲੀਆਂ ਕਿੰਨੀਆਂ ਕੁ ਉੱਥੋਂ ਆ ਗਈਆਂ। 28 ਤਰੀਕ ਨੂੰ ਜਦੋਂ ਅਸੀਂ ਸਵੇਰ ਨੂੰ ਦੇਖਿਆ ਸੀ ਨਾ, ਤੇ 2-2 ਏਕੜ ਜਿਹੜੀ ਜਗ੍ਹਾ ਆ ਉਹ ਚੁੱਲ੍ਹੇ ਪਏ ਸੀ, ਬਾਕੀ ਸਾਰੀ ਖਾਲੀ ਹੋ ਗਈ ਸੀ। ਪਰ ਗੁਰੂ ਮਹਾਰਾਜ ਦੀ ਬਖਸ਼ਿਸ਼ ਇਹੋ ਜਿਹੀ ਹੋਈ ਕਿ 29 ਤਰੀਕ ਤੋਂ ਲੈ ਕੇ ਦੁਬਾਰਾ ਜਿਹੜਾ ਅੰਦੋਲਨ ਆ ਉਨਾ ਹੀ ਭਰ ਗਿਆ ਸੀ। ਦੇਖੋ, ਇੱਥੇ ਜੋ ਪੁਲਿਸ ਨੇ ਉਦਣ ਕੀਤਾ ਉਹ ਬੇਹੱਦ ਲੋਕਤੰਤਰ ਦਾ ਘਾਣ ਕੀਤਾ। ਸਾਡੇ ਵੀਰਾਂ ਦੇ ਉਹ ਜਿਹੜੇ ਸ਼ੁਭਕਰਨ ਵੀਰ ਦੇ ਗੋਲੀ ਲੱਗੀ ਔਰ ਲੱਗਣ ਕਰਕੇ ਉਹਦੀ ਮੌਤ ਹੋਈ, ਸਾਨੂੰ ਉਹਦਾ ਬੇਹੱਦ ਦੁੱਖ ਆ। ਔਰ ਦੂਜੇ ਜਿੰਨੇ ਵੀਰ ਸਾਡੇ ਜ਼ਖਮੀ ਹੋਏ ਆ, ਜਾਂ ਜਿਹੜੀ ਉੱਥੇ ਦੀ ਹਰਿਆਣੇ ਦੀ ਪੁਲਿਸ ਨੇ ਜਾਂ RSS ਦੇ ਗੁੰਡਿਆਂ ਨੇ ਜਿਹੜੀ ਉੱਥੇ ਟਰੈਕਟਰ ਭੰਨਣ ਦੀ ਹੱਤਕ ਕੀਤੀ ਆ, ਉਹਦਾ ਵੀ ਅਸੀਂ ਡਟ ਕੇ ਖੰਡਨ ਕਰਦੇ ਆ ਔਰ ਉਹਦਾ ਡਟ ਕੇ ਵਿਰੋਧ ਕਰਦੇ ਆ।
ਤੀਜੀ ਗੱਲ ਕਿ ਪੰਜਾਬ ਸਰਕਾਰ ਨੂੰ ਵੀ ਅਸੀਂ ਇਹ ਗੱਲ ਕਹਿੰਦੇ ਕਿ ਜੇ ਪੰਜਾਬ ਸਰਕਾਰ ਆਪਣੇ ਸਟੈਂਡ ਤੇ ਖੜੀ ਆ, ਤੇ ਜਦ ਉਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਵੜ ਕੇ ਸਾਡੇ ਬੰਦਿਆਂ ਦੇ ਉੱਤੇ ਗੋਲੀਆਂ ਵੀ ਚਲਾਈਆਂ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ, ਸਾਰਾ ਕੁਝ ਕੀਤਾ, ਸਾਡੇ ਬੇਹਿਸਾਬ ਅੱਜ ਵੀਰ ਜਿਹੜੇ ਆ ਹਸਪਤਾਲਾਂ ਦੇ ਵਿੱਚ ਦਾਖਲ ਆ, ਕਿ ਸੀਐਮ ਸਾਹਿਬ ਕਿਉਂ ਐਮਐਲਆਰ ਨਹੀਂ ਕਟਾਉਂਦੇ? ਕਿਉਂ ਨਹੀਂ ਉੱਥੇ ਦੇ ਸੰਬੰਧਿਤ ਹਰਿਆਣੇ ਦੇ ਹੋਮ ਮਿਨਿਸਟਰ ਦੇ ਉੱਤੇ ਪਰਚਾ ਦਰਜ ਹੁੰਦਾ? ਕਿਉਂ ਨਹੀਂ ਉੱਥੇ ਜਿਹੜਾ ਐਸਐਸਪੀ ਬੈਠਾ ਜਾਂ ਡੀਸੀ ਸਾਹਿਬ ਬੈਠੇ ਨੇ, ਉਹਨਾਂ ਦੇ ਉੱਤੇ ਕਿਉਂ ਨਹੀਂ ਮੌਤ ਦੇ ਪਰਚੇ ਜਿਹੜੇ ਉਹ ਦਰਜ ਕੀਤੇ ਜਾਂਦੇ? ਜਿਹੜੇ 307 ਦੇ ਪਰਚੇ ਉਹ ਕਿਉਂ ਨਹੀਂ ਦਰਜ ਕੀਤੇ ਜਾਂਦੇ? ਉਹ ਅਲੱਗ-ਅਲੱਗ ਪਰਚੇ ਜੇ ਇਸ ਪੰਜਾਬ ਸਰਕਾਰ ਜਿਉਂਦੀ ਆ ਤੇ ਉਹਨੂੰ ਜਲਦੀ ਤੋਂ ਜਲਦੀ ਐਮਐਲਆਰਾਂ ਕਟਾ ਕੇ ਸਾਰਿਆਂ ਦੀਆਂ ਇਮੀਡੀਏਟਲੀ ਉਹਨੂੰ ਪਰਚੇ ਦਰਜ ਕਰਾਉਣੇ ਚਾਹੀਦੇ ਆ, ਔਰ ਪਰਚੇ ਦਰਜ ਕਰਾ ਕੇ ਉਹਨਾਂ ਬੰਦਿਆਂ ਦੀ ਅਰੈਸਟ ਪਾਉਣੀ ਚਾਹੀਦੀ ਆ। ਪੰਜਾਬ ਸਰਕਾਰ ਨੂੰ ਆਪਣੇ ਆਪ ਇਸ ਗੱਲ ਤੇ ਸਟੈਂਡ ਲੈਣਾ ਚਾਹੀਦਾ। ਦੇਖੋ, ਇੱਕ ਪਾਸੇ ਤੇ ਪੰਜਾਬ ਸਰਕਾਰ ਜਦੋਂ ਮੀਟਿੰਗਾਂ ਹੁੰਦੀਆਂ ਵਿੱਚ ਬੈਠ ਕੇ ਮੀਟਿੰਗਾਂ ਕਰਾਉਂਦੀ ਆ, ਸੀਐਮ ਸਾਹਿਬ ਵਿੱਚ ਬਹਿੰਦੇ ਆ, ਤੇ ਫਿਰ ਸੀਐਮ ਸਾਹਿਬ ਇਸ ਗੱਲ ਤੋਂ ਕਿਉਂ ਡਰਦੇ ਆ ਕਿ ਜੇ ਸਾਡੇ ਬੰਦਿਆਂ ਦੇ ਨਾਲ ਜਦ ਅਸੀਂ ਹਿੰਸਕ ਹੋਏ ਨਹੀਂ, ਅਸੀਂ ਆਪਣੇ ਸ਼ਾਂਤਮਈ ਬੈਠੇ ਆ, ਅਸੀਂ ਕੋਈ ਹਿੰਸਕਤਾ ਨਹੀਂ ਕੀਤੀ ਅਜੇ ਤਾਈਂ, ਤਾਂ ਫਿਰ ਸਾਡੇ ਬੰਦਿਆਂ ਦੇ ਜਿਹੜਾ ਇੰਨਾ ਨੁਕਸਾਨ ਹੋਇਆ ਉਹਨੂੰ ਕਿਉਂ ਨਹੀਂ ਪਰਚੇ ਦਰਜ ਕਰਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਂਦੀ?
ਬਿਲਕੁਲ, ਸ਼ੁਭਕਰਨ ਦੀ ਗੱਲ ਹੋਈ ਹੈ, ਮੈਂ ਇਹ ਵੀ ਗੱਲ ਕਰਨੀ ਚਾਹੁੰਦਾ ਇੱਥੇ, ਕਿਉਂਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਕਿ ਸ਼ੁਭਕਰਨ ਦੀ ਜਿਹੜੀ ਗੋਲੀ ਲੱਗਣ ਵਾਲੀ ਕਾਰਵਾਈ ਹੈਗੀ ਹੈ ਉਹ ਪੰਜਾਬ ਦੇ ਵਿੱਚ ਨਹੀਂ ਵਾਪਰੀ, ਉਹ ਖਨੌਰੀ ਦੇ ਵਿੱਚ ਨਹੀਂ ਵਾਪਰੀ, ਸਗੋਂ ਉਹ ਅੱਗੇ ਜਾ ਕੇ ਜੀਂਦ ਵਾਪਰੀ, ਜੀਂਦ ਦੇ ਗੜੀ ਇਲਾਕੇ 'ਚ ਵਾਪਰੀ। ਇਸ ਕਰਕੇ ਉਹਨਾਂ ਨੇ ਦਾਅਵਾ ਠੋਕਤਾ ਕਿ ਅਸੀਂ ਇਹਦੇ ਉੱਤੇ ਕਾਰਵਾਈ ਕਰਾਂਗੇ।
ਨਹੀਂ, ਦੇਖੋ, ਇੱਕ ਗੱਲ ਆ ਕਿ ਕਾਰਵਾਈ ਉਹ ਇੱਕ ਮਿੰਟ ਲਈ ਕਾਰਵਾਈ ਤਾਂ ਤਦ ਕਰਨ ਜੇ ਪੰਜਾਬ ਇੰਡੀਆ ਦਾ ਹਿੱਸਾ ਨਹੀਂ। ਜੇ ਪੰਜਾਬ ਇੰਡੀਆ ਦਾ ਹਿੱਸਾ ਆ ਤੇ ਕਾਰਵਾਈ ਬਣਦੀ ਨਹੀਂ। ਜੇ ਪੰਜਾਬੀ ਬੰਦਾ ਇੰਡੀਆ 'ਚ ਜਿੱਥੇ ਮਰਜ਼ੀ ਜਾਵੇ, ਉਹਨੂੰ ਰੋਕਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਹਰਿਆਣੇ ਵਾਲਾ ਇਸ ਗੱਲ ਦੇ ਹਰਿਆਣੇ ਵਾਲੇ ਪੁਲਿਸ ਜਾਂ ਹਰਿਆਣੇ ਦਾ ਪ੍ਰਸ਼ਾਸਨ ਇਸ ਗੱਲ ਦਾ ਦਾਅਵਾ ਤੇ ਤਾਂ ਠੋਕ ਸਕਦਾ ਜੇ ਅਸੀਂ ਭਾਰਤ ਦੇ ਨਾਗਰਿਕ ਨਹੀਂ ਹੈਗੇ। ਜੇ ਅਸੀਂ ਭਾਰਤ ਦੇ ਨਾਗਰਿਕ ਆ, ਜਾਂ ਤਾਂ ਇਹ ਗੱਲ ਕਰਦੇ ਨੇ ਕਿ ਪੰਜਾਬ ਨਹੀਂ ਮੂਹਰੇ ਪਾਕਿਸਤਾਨ ਸੀ, ਪਾਕਿਸਤਾਨ ਚਲਾ ਗਿਆ, ਫਿਰ ਅਸੀਂ ਮੰਨੀਏ ਕਿ ਹਾਂ ਵੀ ਇਹ ਬਾਰਡਰ ਟੱਪ ਗਿਆ ਤੇ ਤਦ ਇਹ ਗੱਲਬਾਤ ਹੋ ਗਈ, ਹਨਾ। ਉੱਥੇ ਜੇ ਤਾਂ ਪਾਕਿਸਤਾਨ ਇਹਦਾ ਹਰਿਆਣੇ ਦਾ ਤੇ ਪੰਜਾਬ ਦਾ ਬਾਰਡਰ ਆ, ਠੀਕ ਹੈ ਨਾ, ਉੱਥੇ ਤਾਰ ਲੱਗੀ ਆ, ਕੰਡਿਆਲੀ ਤਾਰ ਲੱਗੀ ਆ, ਸਾਰਾ ਕੁਝ ਲੱਗਾ ਆ, ਫਿਰ ਤਾਂ ਜਦ ਅਸੀਂ ਪੰਜਾਬ ਹਰਿਆਣਾ ਭਾਈ ਭਾਈ ਆ, ਜਦ ਪੂਰਾ ਇੰਡੀਆ ਇੱਕ ਥਾਂ ਆ, ਅਸੀਂ ਉੱਥੇ ਦੇ ਨਾਗਰਿਕ ਆ, ਤਾਂ ਫਿਰ ਗੱਲ ਬਣਦੀ ਨਹੀਂ। ਇਹ ਤਾਂ ਗੱਲ ਬਣ ਹੀ ਨਹੀਂ ਸਕਦੀ, ਇਹ ਤਾਂ ਗੱਲ ਦਾ ਖੰਡਨ ਆ ਬਿਲਕੁਲ। ਇਹ ਦਾਅਵਾ ਉਹਨਾਂ ਦਾ ਬਿਲਕੁਲ ਖੋਖਲਾ ਆ। ਇਹ ਤਾਂ ਐਵੇਂ ਹੁਣ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ। ਦੇਖੋ, ਜਿਹੜੇ ਬੰਦਿਆਂ ਨੇ ਗੋਲੀ ਮਾਰੀ ਆ ਉਹਦੀ ਕੈਮਰੇ ਦੇ ਵਿੱਚ ਵੀਡੀਓ ਵੀ ਵਾਇਰਲ ਹੋ ਰਹੀ ਆ, ਸਾਰਾ ਕੁਝ ਹੋ ਰਿਹਾ। ਉਹਨਾਂ ਬੰਦਿਆਂ ਦੀ ਅਰੈਸਟ ਪੈਣੀ ਚਾਹੀਦੀ, ਉਹਨਾਂ ਦੇ ਉੱਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਉਸ ਸ਼ੁਭਕਰਨ ਵੀਰ ਦੀ ਯਾਦ ਵੀ ਬਣਨੀ ਚਾਹੀਦੀ ਆ ਔਰ ਉਹਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ ਔਰ ਉਹਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਜਿਹੜੀ ਆ ਉਹ ਐਸਕੇਐਮ ਵੱਲੋਂ ਵੀ ਸਹੀ ਹੈ ਉੱਦਣ ਕੀਤੀ ਸੀ ਵੀ ਉਹਨੂੰ ਨੌਕਰੀ ਵੀ ਮਿਲਣੀ ਚਾਹੀਦੀ ਆ।
ਉਹੀ ਹੈਰਾਨੀ ਦੀ ਗੱਲ ਹੈ, ਕਿਉਂਕਿ ਜਿੱਥੇ ਸ਼ਾਂਤੀਪੂਰਵਕ ਰਹਿਣ ਦੀ ਗੱਲ ਹੋ ਰਹੀ ਹੈ ਉੱਥੇ ਰਾਸ਼ਟਰਪਤੀ ਰਾਜ ਲਗਾਉਣ ਦੀਆਂ ਧਮਕੀਆਂ ਮਿਲਦੀਆਂ ਨਜ਼ਰ ਆ ਰਹੀਆਂ। ਸੀਐਮ ਸਾਹਿਬ ਬਾਰ-ਬਾਰ ਕਹਿ ਰਹੇ ਨੇ ਕਿ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ ਕਿ ਰਾਸ਼ਟਰਪਤੀ ਰਾਜ ਪੰਜਾਬ ਦੇ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਪੰਜਾਬੀਆਂ ਨੇ ਇਹੋ ਜਿਹਾ ਕਰ ਕੀ ਦਿੱਤਾ?
ਦੇਖੋ, ਰਾਸ਼ਟਰਪਤੀ ਰਾਜ ਲਾਉਣਾ ਉਹ ਸੈਂਟਰ ਦੀ ਮਰਜ਼ੀ ਆ, ਪਰ ਇਹੋ ਜਿਹੇ ਦਬਕੇ ਮਾਰ ਕੇ ਤਾਂ ਸਾਡੇ ਤੋਂ ਸਾਰਾ ਪਾਣੀ ਵੀ ਖੋਹ ਲਿਆ, ਪ੍ਰਤਾਪ ਸਿੰਘ ਕੈਰੋਂ ਤੋਂ ਲੈ ਕੇ ਕੁਰਸੀ ਦੀਆਂ ਲੱਤਾਂ ਨੂੰ ਹੱਥ ਪਾ ਕੇ ਹੀ ਉਹ ਰਾਜਸਥਾਨ ਕਨਾਲ ਨਹਿਰ ਕੱਢ ਲਈ ਹੈ। ਕੁਰਸੀ ਦੀਆਂ ਲੱਤਾਂ ਨੂੰ ਮੁੜ ਕੇ ਸੁਰਜੀਤ ਸਿੰਘ ਬਰਨਾਲਾ ਆਇਆ ਤੇ ਉਹਦੀ ਕੁਰਸੀ ਦੀਆਂ ਲੱਤਾਂ ਨੂੰ ਹੱਥ ਪਾ ਕੇ ਆਪਾਂ ਲੌਂਗੋਵਾਲ, ਰਜੀਵ ਲੌਂਗੋਵਾਲ ਸਮਝੌਤਾ ਕਰ ਲਿਆ, SYL ਦਾ ਨੀਂਹ ਪੱਥਰ ਰਖਾ ਲਿਆ, SYL ਦੀ ਜ਼ਮੀਨ ਰਿਕਵਾਇਰ ਕਰ ਲਈ। ਇਹਦਾ ਮਤਲਬ ਹੈ ਕਿ ਸਾਡੇ CM ਇੰਨੇ ਡਰੱਕਲੇ ਆ। ਅਸੀਂ ਯਾਰ 92 ਬੰਦਿਆਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਆ, ਘੱਟੋ ਘੱਟ ਸਰਕਾਰ ਨੂੰ ਕੋਈ ਸਟੈਂਡ ਤਾਂ ਲੈਣਾ ਚਾਹੀਦਾ। ਸਰਕਾਰ ਜੇ ਆਪਣੀ ਕੁਰਸੀ ਬਚਾਉਣ ਦੀ ਖਾਤਰ, ਐਸੀ ਗੱਲ ਨਹੀਂ, ਜੇ ਕੁਰਸੀ ਬਚਾਉਣ ਦੀ ਖਾਤਰ ਸਰਕਾਰ ਨੇ ਨਾ ਕੋਈ ਵੀ ਇਹਦੇ ਤੇ ਐਕਟੀਵਿਟੀ ਕੀਤੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਆ ਗਈ ਆ, ਲੋਕਾਂ ਨੇ ਪਿੰਡਾਂ 'ਚ ਇਹਨਾਂ ਨੂੰ ਵੀ ਨਹੀਂ ਵੜਨ ਦੇਣਾ। ਕੋਈ ਏਡੀ ਗੱਲ ਨਹੀਂ, ਇਹ ਪੰਜਾਬੀ ਦੂਜੀ ਵਾਰੀ ਪਾਣੀ ਨਹੀਂ ਪਿਲਾਉਂਦੇ, ਇਹ ਪੁਰਾਣਾ ਇਤਿਹਾਸ ਆ ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਅੱਛਾ, ਅੰਤ ਦੇ ਵਿੱਚ ਮੈਂ ਆਹੀ ਪੁੱਛਣਾ ਚਾਹੁੰਦਾ ਆ, ਕਿਉਂਕਿ ਹੁਣ ਲੜਾਈ ਜਿਹੜੀ ਆ ਉਹ ਪੂੰਜੀਵਾਦ ਨਾਲ ਹੋ ਗਈ ਹੈ, ਕਿਸਾਨੀ ਤੇ ਪੂੰਜੀਵਾਦ ਦੇ ਸਿੰਗ ਫਸ ਗਏ ਨੇ। ਇਹਨਾਂ ਦੋਵਾਂ ਦੀ ਲੜਾਈ ਦੇ ਵਿੱਚ ਹੁਣ ਭਵਿੱਖ ਕੀ ਕਹਿੰਦਾ ਆ ਕਿ ਕਿਸਾਨ ਪੂੰਜੀਵਾਦ ਤੋਂ ਜਿੱਤ ਸਕਣਗੇ? ਕਿਉਂਕਿ ਪੂੰਜੀਵਾਦ ਦਾ ਘੇਰਾ ਹੁਣ ਪੱਸਰਦਾ ਨਜ਼ਰ ਆਉਣ ਲੱਗ ਗਿਆ।
ਨਹੀਂ, ਦੇਖੋ, ਪੂੰਜੀਵਾਦ ਦਾ ਘੇਰਾ ਹੁਣ ਨਹੀਂ ਪਿਆ, ਪੂੰਜੀਵਾਦ ਦਾ ਘੇਰਾ ਤਾਂ ਸ਼ੁਰੂ ਤੋਂ ਸਲੋ ਪੁਆਇਜ਼ਨ ਦੇ ਤੌਰ ਤੇ ਸਾਨੂੰ ਦੇਈ ਜਾ ਰਿਹਾ, ਕਿਸੇ ਨਾ ਕਿਸੇ ਰੀਜ਼ਨ ਦੇ ਤੌਰ ਤੇ ਸਾਨੂੰ ਮਾਰਨ ਦੀਆਂ। ਦੇਖੋ, ਖਾਸ ਕਰਕੇ ਪੰਜਾਬੀਆਂ ਨੂੰ ਕਿੰਨੇ ਤਰ੍ਹਾਂ ਇਹਨਾਂ ਨੇ ਮਾਰਿਆ। ਪਹਿਲਾਂ ਅੱਤਵਾਦ ਦਾ ਦੌਰ ਆਇਆ, ਉਹਦੇ ਵਿੱਚ ਪੰਜਾਬੀਆਂ ਨੂੰ ਮਾਰਿਆ ਗਿਆ, ਠੀਕ ਹੈ। ਉਹ ਤੋਂ ਬਾਅਦ ਨਸ਼ਿਆਂ ਦਾ ਦੌਰ ਕਿੱਡਾ ਜ਼ਬਰਦਸਤ ਲਿਆਂਦਾ ਗਿਆ, ਉਹਦੇ ਵਿੱਚ ਵੀ ਪੰਜਾਬੀਆਂ ਨੂੰ ਮਾਰਿਆ ਗਿਆ। ਫਿਰ ਤੁਸੀਂ ਇੱਕ ਗੱਲ ਦੇਖੋ ਕਿ ਤੁਹਾਡਾ ਜਿਹੜਾ ਬਲੱਡ ਆ ਉਹਨੂੰ ਖਤਮ ਕਰਨ ਲਈ ਇਹਨਾਂ ਨੇ ਕਿੱਥੇ ਤੱਕ ਪਹੁੰਚ ਕੀਤੀ। ਅੱਜ ਤੁਸੀਂ ਇੱਕ ਗੱਲ ਦੇਖੋ ਕਿ 2002 ਦੇ ਵਿੱਚ ਸਾਡੇ ਪੰਜਾਬ ਦੇ ਵਿੱਚ 2 ਟੈਸਟ ਟਿਊਬ ਬੇਬੀ ਸੀ, ਸੈਂਟਰ ਖੁੱਲ੍ਹੇ ਹੋਏ ਸੀ, ਤੇ ਅੱਜ 870 ਆ। DNA ਕਿਹਨਾਂ ਦਾ ਵਰਤਿਆ ਜਾ ਰਿਹਾ? ਸਾਡਾ ਬਲੱਡ ਲਾਈਨ ਚੇਂਜ ਕਰਨ ਵਾਸਤੇ। ਪਰ ਇੰਨੀ ਛੇਤੀ ਇਹੋ ਜਿਹੇ ਇਹਨਾਂ ਦੇ ਜਿਹੜੇ ਕੋਝੀਆਂ ਹਰਕਤਾਂ ਆ ਉਹ ਕਾਮਯਾਬ ਨਹੀਂ ਹੋਣਗੀਆਂ। ਪੰਜਾਬੀ ਇੰਨੀ ਜਲਦੀ ਪੰਜਾਬ ਡਿੱਗਣੇ, ਗੁਰੂਆਂ ਪੀਰਾਂ ਦੀ ਧਰਤੀ ਆ ਇਹੋ, ਇਹਨੂੰ ਡਿੱਗਣ ਲਈ ਮੁਗਲਾਂ ਤੋਂ ਲੈ ਕੇ ਅੱਜ ਤਾਈਂ ਬਹੁਤ ਜ਼ੋਰ ਲੱਗੇ ਆ। ਇਹ ਜੋ ਮਰਜ਼ੀ ਹਰਿਆਣਾ ਕਰ ਲੈ, ਜੋ ਮਰਜ਼ੀ ਪੂੰਜੀਵਾਦ ਕਰ ਲੈਣ, ਇੱਥੇ ਇੰਨੀ ਛੇਤੀ ਇਹਨਾਂ ਨੂੰ ਸਕਸੈਸ ਨਹੀਂ ਹੋਣ ਦਿੱਤਾ ਜਾਊਗਾ। ਬਾਕੀ ਦੇਖੋ, ਕਿਸਾਨ ਜਥੇਬੰਦੀਆਂ ਬਹੁਤ ਜਲਦੀ ਹੀ ਇੱਕ ਮੁੱਠ ਹੋ ਕੇ ਇੱਕ ਮੰਚ ਤੇ ਆਉਣਗੀਆਂ ਔਰ ਅੰਦੋਲਨ ਨੂੰ ਜਿੱਤਾਂਗੇ, 101% ਜਿੱਤ ਕੇ ਆਵਾਂਗੇ।
ਜਿਵੇਂ ਤੁਸੀਂ ਕਿਹਾ ਕਿ ਕਿਸਾਨ ਜਥੇਬੰਦੀਆਂ ਇਕਮੱਤ ਹੋਣਗੀਆਂ, ਤੁਹਾਨੂੰ ਲੱਗਦਾ ਕਿ ਜਿਵੇਂ ਗੁਰਨਾਮ ਚੜੂਨੀ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਸੰਯੁਕਤ ਤੌਰ ਦੇ ਉੱਤੇ ਸਾਰੀਆਂ ਇਕੱਠੀਆਂ ਹੋਣ, ਉਵੇਂ ਦੁਬਾਰਾ ਉਹ ਹਾਲਾਤ ਬਣਨਗੇ? ਕਿਉਂਕਿ ਪਿਛਲੇ ਅੰਦੋਲਨ ਤੋਂ ਬਾਅਦ ਹੁਣ ਤੱਕ ਹਾਲਾਤ ਜਿਹੜੇ ਨੇ ਉਹ ਪਾੜੇ ਦੇ ਵਿੱਚ ਹੀ ਨਜ਼ਰ ਆਏ।
ਨਹੀਂ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪਹਿਲਾਂ ਵੀ ਅਸੀਂ SKM ਜਿਹੜਾ ਚੱਲਦਾ ਪਿਆ ਸੀ ਨਾ, ਉਹਦੇ ਪਹਿਲਾਂ ਵੀ 3 ਕਮੇਟੀਆਂ ਬਣਾਈਆਂ ਸੀ। ਇੱਕ ਕਮੇਟੀ ਨਾਲ ਰਾਜੇਵਾਲ ਸਾਹਿਬ ਨਾਲ ਗੱਲ ਕੀਤੀ ਸੀ, ਇੱਕ ਨਾਲ ਧਨੇਰ ਸਾਹਿਬ ਨਾਲ ਗੱਲ ਕੀਤੀ ਸੀ, ਇੱਕ ਨੇ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ ਸੀ। ਚਲੋ ਕੁਛ ਵਕਫੇ ਰਹਿ ਗਏ, ਰਾਜੇਵਾਲ ਸਾਹਿਬ ਨਾਲ SKM ਦੇ ਵਿੱਚ ਆ ਗਏ, ਪਰ ਇਹਨਾਂ ਨਾਲ ਕੁਛ ਗੱਲ ਤੋਂ ਪਾੜਾ ਰਹਿ ਗਿਆ। ਹੁਣ ਅਸੀਂ ਜਿਹੜੀ ਪਿਛਲੀ ਮੀਟਿੰਗ ਕਰਕੇ ਆਏ ਹਾਂ, ਉੱਦਣ 6 ਮੈਂਬਰੀ ਕਮੇਟੀ ਆਲ ਇੰਡੀਆ ਦੀ ਬਣਾਈ ਆ। ਇਸੇ ਕਰਕੇ ਬਣਾਈ ਆ ਕਿ ਇਹ ਦੇਖੋ ਜਿਹੜਾ ਹਾਲਾਤ ਆ ਉਹ ਬੜੇ ਡਾਮਾਡੋਲ ਆ, ਇਹ ਹਰੇਕ ਬੰਦੇ ਦੀ ਪੱਗ ਦਾ ਸਵਾਲ ਆ। ਔਰ ਉਹ ਜਲਦੀ ਤੋਂ ਜਲਦੀ ਜਿਹੜੀ ਸਾਡੀ ਬਣਾਈ ਹੋਈ ਕਮੇਟੀ ਆ ਉਹ ਡੱਲੇਵਾਲ ਸਾਹਿਬ ਨਾਲ ਔਰ ਪੰਧੇਰ ਸਾਹਿਬ ਨਾਲ ਗੱਲ ਕਰੂਗੀ ਔਰ ਗੱਲ ਕਰਕੇ ਬਹੁਤ ਜਲਦੀ ਜਿਹੜੀਆਂ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਹੋਣਗੀਆਂ। ਅਸੀਂ ਇਹ ਬਿਲਕੁਲ ਇਸ ਗੱਲ ਦੇ ਜਿਹੜੇ ਗਿਲੇ ਸ਼ਿਕਵੇ ਆ ਅਸੀਂ ਭੁਲਾ ਕੇ ਤੁਰਨ ਨੂੰ ਤਿਆਰ ਆ।
ਔਰ ਬਹੁਤ ਜਲਦੀ ਹੀ ਜਿਹੜੇ ਆ ਇੱਕ ਮੰਚ ਤੇ ਹੋ ਕੇ ਇੱਕ ਸਟੇਜ ਲੱਗੇਗੀ ਅੱਗੇ ਵਾਂਗੂ ਔਰ ਇੱਕ ਬੋਲੀ ਹੋਊਗੀ ਸਾਰਿਆਂ ਦੀ, ਔਰ ਅੰਦੋਲਨ ਜਿੱਤ ਕੇ ਆਵਾਂਗੇ। ਪੂੰਜੀਵਾਦ ਜਿਹੜੇ ਆਪਣੇ ਆਪ ਨੂੰ ਹਾਵੀ ਬਣਦੇ ਆ, ਇਹਨਾਂ ਨੂੰ ਹਰਾ ਕੇ ਦੁਬਾਰਾ ਪੰਜਾਬ ਆਊਗਾ।
ਬਿਲਕੁਲ, ਇਹੀ ਫਿਲਹਾਲ ਅਪੀਲ ਕੀਤੀ ਜਾ ਰਹੀ ਹੈ ਕਿ ਇਕਸਾਰ ਹੋ ਜਾਓ। ਜੇ ਭਾਵੇਂ ਕਿਸਾਨ ਲੀਡਰਾਂ ਦੀ ਗੱਲ ਕਰੀਏ ਜਾਂ ਕਿਸਾਨਾਂ ਦੀ ਗੱਲ ਕਰੀਏ, ਇਹੀ ਹੈ ਕਿ ਇਕਸਾਰ ਹੋ ਕੇ, ਇਕੱਠੇ ਹੋ ਕੇ ਤੇ ਇਹ ਅੰਦੋਲਨ ਲੜਿਆ ਜਾਵੇ, ਇਸ ਅੰਦੋਲਨ ਦੇ ਵਿੱਚ ਜਿੱਤ ਹਾਸਲ ਕੀਤੀ ਜਾਵੇ। ਫਿਲਹਾਲ ਇਸੇ ਚੀਜ਼ ਦੀ ਜ਼ਰੂਰਤ ਕਿਸਾਨੀ ਨੂੰ ਨਜ਼ਰ ਆ ਰਹੀ ਹੈ, ਪਰ ਅੱਜ ਦੀ ਕਨਵੈਨਸ਼ਨ ਆਉਣ ਵਾਲੇ ਭਵਿੱਖ ਤੇ ਕੀ ਅਸਰ ਪਾਉਂਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।
Subscribe to One India channel and never miss an update.